ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰਤਾ ਗੱਦੀ ਤੇ ਬਹਿੰਦੇ ਨੇ। ਮੀਰੀ ਔਰ ਪੀਰੀ ਦੋ ਤਲਵਾਰਾਂ ਬੱਧੀਆਂ। ਮੀਰੀ ਔਰ ਪੀਰੀ ਦਾ ਸਿਧਾਂਤ ਕੀ ਹੈ, ਇਹ ਵੀ ਧਿਆਨ ਰੱਖਿਓ। ਖੋਜ ਕਰਿਓ khalsa ji ਕਿ ਮੀਰ ਕਿਹਨੂੰ ਕਿਹਾ ਤੇ ਪੀਰ ਕਿਹਨੂੰ ਕਿਹਾ। ਸਾਡੇ ਲੀਡਰਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਇਹਨਾਂ ਨੇ ਇਸ ਮੀਰੀ ਔਰ ਪੀਰੀ ਨੂੰ ਆਪਣੇ ਮੁਤਾਬਕ ਬਣਾ ਲਿਆ। ਜਿਹੜੀ ਗੁਰੂ ਨਾਨਕ ਦੇ ਘਰ ਦੀ ਮੀਰੀ ਔਰ ਪੀਰੀ ਹੈ, ਮੀਰ ਨਾਉ ਪਰਮਾਤਮਾ ਦਾ ਹੈ। ਜੇ ਤੂੰ ਮੀਰ, ਗੁਰਬਾਣੀ ਵਿੱਚ ਕਿਹਾ ਹੈ, ਮੀਰ ਨਾਉ ਪਰਮਾਤਮਾ ਦਾ ਤੇ ਪੀਰ ਨਾਉ ਜਿਹੜਾ ਪਰਮਾਤਮਾ ਦਾ ਪੈਗਾਮ ਲੈ ਕੇ ਆਵੇ, ਪੀਰ ਉਹਨੂੰ ਕਿਹਾ, ਭਾਵ ਗੁਰੂ। ਜਿਹੜੀ ਡੈਫੀਨੇਸ਼ਨ ਅਸੀਂ ਦੇਣ ਲੱਗ ਪਏ ਨਾ ਕਿ ਜੀ ਅਕਾਲ ਤਖਤ ਤੋਂ ਇੱਕ ਮੀਰੀ ਔਰ ਇੱਕ ਪੀਰੀ ਦਾ ਸੰਕਲਪ ਹੈ, ਹਾਂ ਅਕਾਲ ਤਖਤ ਦੀ ਰਾਜਨੀਤੀ ਹੈ, ਪਰ ਉਹ ਕਿਹੜੀ ਹੈ? ਅਕਾਲ ਤਖਤ ਦੀ ਰਾਜਨੀਤੀ ਇਹ ਹੈ ਕਿ ਜੇ ਦੂਏ ਦਾ ਧਰਮ ਬਚਾਉਣ ਲਈ ਆਪਣਾ ਸਿਰ ਦੇਣਾ ਪੈ ਜਾਏ ਤੇ ਫਿਰ ਸੀਸ ਦੇ ਕੇ ਦੂਜੇ ਦਾ ਧਰਮ ਬਚਾਇਆ ਜਾਂਦਾ। ਇਹ ਅਕਾਲ ਤਖਤ ਦੀ ਰਾਜਨੀਤੀ। ਇੱਕ ਦਿੱਲੀ ਦੇ ਤਖਤ ਦੀ ਰਾਜਨੀਤੀ ਹੈ, ਇੱਕ ਅਕਾਲ ਤਖਤ ਦੀ ਰਾਜਨੀਤੀ ਹੈ। ਦਿੱਲੀ ਦਾ ਤਖਤ ਕਹਿੰਦਾ ਹੈ ਜੇ ਭਾਈ ਦਾ ਸਿਰ ਵੱਢ ਕੇ ਰਾਜ ਤੇ ਬੈਠਣਾ ਤਾਂ ਕੋਈ ਬਾਤ ਨਹੀਂ, ਭਾਈ ਦਾ ਸਿਰ ਵੱਢ ਦਿਓ, ਸਿਰਫ ਕੁਰਸੀ ਚਾਹੀਦੀ ਹੈ। ਪਰ ਅਕਾਲ ਤਖਤ ਦੀ ਰਾਜਨੀਤੀ ਦਾ ਪੈਗਾਮ ਹੈ ਕਿ ਧਰਮ ਬਚਾਉਣ ਲਈ ਆਪਣਾ ਆਪ ਹੀ ਕੁਰਬਾਨ ਕਰਨਾ ਪਵੇ ਤੇ ਕਰਨਾ ਪਏਗਾ, ਇਹ ਸੰਕਲਪ ਹੈ। ਇੱਕ ਬਾਬੇ ਕਿਆਂ ਦੀ, ਇੱਕ ਬਾਬਰ ਕਿਆਂ ਦੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮੀਰੀ ਔਰ ਪੀਰੀ ਦਾ ਭਾਵ ਇਹ ਸੀ, ਜਿਸ ਤਰ੍ਹਾਂ ਦਸਮ ਪਾਤਸ਼ਾਹ ਕਹਿੰਦੇ ਨੇ ਮੈਂ ਅਕਾਲ ਪੁਰਖ ਦਾ ਦਾਸ ਹਾਂ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪਰ ਮੈਂ ਉਹਦਾ ਪੈਗਾਮ ਲੈ ਕੇ ਆਇਆ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਨੇ ਮੀਰੀ ਔਰ ਪੀਰੀ ਦੇ ਸੰਕਲਪ ਨਾਲ ਦਰਅਸਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਝੰਡਾ ਹੀ ਸੰਸਾਰ ਤੇ ਬੁਲੰਦ ਕੀਤਾ।
ਔਰ ਦੂਸਰੀ ਬਾਤ,
ਔਰ ਦੂਸਰੀ ਬਾਤ,
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੇ ਜੀਵਨ ਪੜ੍ਹੀਏ,
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੇ ਜੀਵਨ ਪੜ੍ਹੀਏ,
ਮੈਂ ਕਾਫੀ ਵਿਦਵਾਨਾਂ ਨੂੰ ਪੜ੍ਹਿਆ ਹੈ,
ਮੈਂ ਕਾਫੀ ਵਿਦਵਾਨਾਂ ਨੂੰ ਪੜ੍ਹਿਆ ਹੈ,
ਬੜੀ ਕਮਾਲ ਦੀ ਉਹਨਾਂ ਨੇ ਰਾਏ ਦਿੱਤੀ ਹੈ ਛੇਵੇਂ ਪਾਤਸ਼ਾਹ ਬਾਰੇ,
ਬੜੀ ਕਮਾਲ ਦੀ ਉਹਨਾਂ ਨੇ ਰਾਏ ਦਿੱਤੀ ਹੈ ਛੇਵੇਂ ਪਾਤਸ਼ਾਹ,
ਕਿਉਂਕਿ ਜਦੋਂ ਵੀ ਕਿਸੇ ਇਲਾਹੀ ਪੁਰਖ ਦੀ ਬਾਤ ਹੋਏਗੀ
ਕਿਉਂਕਿ ਜਦੋਂ ਵੀ ਕਿਸੇ ਇਲਾਹੀ ਪੁਰਖ ਦੀ ਬਾਤ ਹੋਏਗੀ
ਤਾਂ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਜਿਸ ਧਰਤੀ ਤੇ ਉਹ ਵਿਚਰੇ, ਜਿਸ ਧਰਤੀ ਤੇ ਆਏ, ਉਸ ਧਰਤੀ ਦਾ ਵਾਤਾਵਰਨ ਕਿਹੋ ਜਿਹਾ ਰਿਹਾ, ਇਹ ਵੀ ਦੇਖਿਆ ਜਾਂਦਾ ਹੈ।
ਤਾਂ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਜਿਸ ਧਰਤੀ ਤੇ ਉਹ ਵਿਚਰੇ, ਜਿਸ ਧਰਤੀ ਤੇ ਆਏ, ਉਸ ਧਰਤੀ ਦਾ ਵਾਤਾਵਰਨ ਕਿਹੋ ਜਿਹਾ ਰਿਹਾ, ਇਹ ਵੀ ਦੇਖਿਆ ਜਾਂਦਾ।
ਉਸ ਅਵਤਾਰ ਦੇ, ਉਸ ਗੁਰੂ ਦਾ ਇੱਕ ਪ੍ਰਭਾਵ ਕੀ ਸੀ?
ਉਸ ਅਵਤਾਰ ਦੇ, ਉਸ ਗੁਰੂ ਦਾ ਪ੍ਰਭਾਵ ਕੀ?
ਗੁਰਸਿੱਖੋ,
ਸਿੱਖੋ,
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਦਾ
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਦਾ
ਇਸ ਮੁਲਕ ਵਿੱਚ ਇਹ ਪ੍ਰਭਾਵ ਰਿਹਾ ਕਿ ਲੋਕ ਮੌਤ ਤੋਂ ਡਰਨ ਤੋਂ ਹਟ ਗਏ ਸਨ।
ਇਸ ਮੁਲਕ ਵਿੱਚ ਇਹ ਪ੍ਰਭਾਵ ਰਿਹਾ ਮੌਤ ਤੋਂ ਡਰਨ ਤੋਂ ਹਟ।
ਇਹ ਇਹਦੀ ਮੈਂ ਇੱਕ ਮਿਸਾਲ ਦੇਵਾਂਗਾ। ਇਹ ਉਹ ਸਿੱਖਾਂ ਦੀ ਬਾਤ ਨਹੀਂ ਮੈਂ ਕਰਦਾ ਕਿ ਜਿਨ੍ਹਾਂ ਨੂੰ ਗੁਰੂ ਛੇਵੇਂ ਪਾਤਸ਼ਾਹ ਨੇ ਸ਼ਸਤਰ ਸ਼ਿੰਗਾਰ ਦਿੱਤੇ।
ਇਹ ਉਹ ਸਿੱਖਾਂ ਦੀ ਬਾਤ ਨਹੀਂ ਮੈਂ ਕਰਦਾ ਕਿ ਜਿਨ੍ਹਾਂ ਨੂੰ ਗੁਰੂ ਛੇਵੇਂ ਪਾਤਸ਼ਾਹ ਨੇ ਸ਼ਸਤਰ ਸ਼ਿੰਗਾਰ ਦਿੱਤੇ।
ਇਹ ਉਹਨਾਂ ਸਿੱਖਾਂ ਦੀ ਬਾਤ ਨਹੀਂ ਕਿ ਜਿਹੜੇ ਸਿੱਖਾਂ ਨੂੰ ਸ਼ਸਤਰ, ਕਿਉਂਕਿ ਜਿਹਨੇ ਸ਼ਸਤਰ ਹੀ ਚੱਕ ਲਏ ਉਹਨੂੰ ਤੇ ਦਸਮ ਪਾਤਸ਼ਾਹ ਕਹਿੰਦੇ ਨੇ
ਇਹ ਉਹਨਾਂ ਸਿੱਖਾਂ ਦੀ ਬਾਤ ਨਹੀਂ ਕਿ ਜਿਹੜੇ ਸਿੱਖਾਂ ਨੂੰ ਸ਼ਸਤਰ, ਕਿਉਂਕਿ ਜਿਹਨੇ ਸ਼ਸਤਰ ਹੀ ਚੱਕ ਲਏ ਉਹਨੂੰ ਤੇ ਦਸਮ ਪਾਤਸ਼ਾਹ ਕਹਿੰਦੇ ਨੇ
ਕਿ ਜਬ ਆਬ ਕੀ ਔਦ ਨਿਧਾਨ ਬਨੇ ਅਤ ਹੀ ਰਨ ਮੈਂ ਤਬ ਜੂਝ ਮਰੋ।
ਜਬ ਆਪ ਕੀ ਔਦ ਨਿਧਾਨ ਬਣੇ ਹੀ ਰਨ ਮੈਂ ਜੂਝ
ਦੇਹ ਸਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰਸੋਂ ਜਬ ਜਾਹੇ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ।
ਦੇਹ ਸਿਵਾ ਬਰ ਹੈ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਜਬ ਜਾਹੇ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ।
ਅਰ ਸਿਖੋ ਆਪਣੇ ਹੀ ਮਨ ਕੋ ਇਹ ਲਾਲਚ ਹੋ, ਗੁਣ ਤਉ ਚਰੋ।
ਹਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹੋ, ਗੁਣ ਤਉ ਉਚਰੋ।
ਜਬ ਆਬ ਕੀ ਔਦ ਨਿਧਾਨ ਬਨੈ ਅਟ ਹੀ ਰਨ ਮੈਂ ਤਬ ਜੂਝ ਮਰੋ।
ਜਬ ਆਪ ਕੀ ਔਦ ਨਿਧਾਨ ਬਨੈ ਰਨ ਮੈਂ ਤਬ।
ਇਸ ਕਰਕੇ
ਇਸ ਕਰਕੇ
ਮੌਤ ਦਾ ਡਰ ਆਮ ਕਿਰਤੀ ਸਿੱਖਾਂ ਵਿੱਚੋਂ ਚੱਕ ਦਿੱਤਾ।
ਮੌਤ ਦਾ ਡਰ ਆਮ ਕਿਰਤੀ ਸਿੱਖਾਂ ਵਿੱਚੋਂ ਚੱਕ,
ਆਮ ਸੇਵਕ ਸਿੱਖ ਜਿਹੜੇ ਸੀ, ਸੇਵਕ ਸਿੱਖ ਪੂਜਣ ਸਭ ਆਵੈ, ਜਿਹੜੇ ਸ਼ਰਧਾਲੂ ਆਉਂਦੇ ਸੀ, ਐਸਾ ਪ੍ਰਭਾਵ ਪਿਆ ਕਿ ਉਹਨਾਂ ਨੇ ਵੀ ਇਸ ਮੌਤ ਦੇ ਭੈ ਤੋਂ ਮੁਕਤ ਹੋ ਗਏ।
ਆਮ ਸਿੱਖ ਜਿਹੜੇ ਸੀ, ਸੇਵਕ ਸਿੱਖ ਸਭ ਆਵੈ, ਜਿਹੜੇ ਸ਼ਰਧਾਲੂ ਆਉਂਦੇ ਸੀ, ਐਸਾ ਪ੍ਰਭਾਵ ਪਿਆ ਉਹਨਾਂ ਨੇ ਵੀ ਇਸ ਮੌਤ ਦੇ ਭੈ ਤੋਂ ਮੁਕਤ ਹੋ ਗਏ।
ਇਹ ਸਭ ਤੋਂ ਵੱਡਾ ਪ੍ਰਭਾਵ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਕਾਲ ਦਾ।
ਇਹ ਸਭ ਤੋਂ ਵੱਡਾ ਪ੍ਰਭਾਵ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਕਾਲ ਦਾ।
ਔਰ ਫਿਰ ਦੇਖੋ
ਔਰ ਫਿਰ ਦੇਖੋ
ਕਿ ਗੁਰੂ ਸਾਹਿਬ ਨੇ
ਗੁਰੂ ਸਾਹਿਬ ਨੇ
ਦਿੱਲੀ ਦੇ ਤਖਤ ਨੂੰ ਚੈਲੰਜ ਕਿਵੇਂ ਕੀਤਾ,
ਦਿੱਲੀ ਦੇ ਤਖਤ ਨੂੰ ਚੈਲੰਜ ਕਿਵੇਂ ਕੀਤਾ,
ਸੰਕੇਤ ਦਿੱਤਾ।
ਸੰਕੇਤ ਦਿੱਤਾ।
ਕਿਤੇ ਦੁਨੀਆ 'ਚ ਇਹ ਪ੍ਰਭਾਵ ਨਾ ਜਾਏ ਕਿ ਗੁਰੂ ਨੂੰ ਆਪਣੀ ਸ਼ਕਤੀ ਦੇ ਉੱਤੇ ਮਾਣ ਹੈ, ਇਸ ਲਈ ਗੁਰੂ ਨੇ ਚੈਲੰਜ ਕੀਤਾ।
ਦੁਨੀਆ 'ਚ ਇਹ ਪ੍ਰਭਾਵ ਨਾ ਜਾਏ ਕਿ ਗੁਰੂ ਨੂੰ ਆਪਣੀ ਸ਼ਕਤੀ ਦੇ ਉੱਤੇ ਮਾਣ ਹੈ, ਇਸ ਲਈ ਗੁਰੂ ਨੇ ਚੈਲੰਜ ਕੀਤਾ।
ਨਹੀਂ, ਆਪਣੇ ਕਰਤੱਵ ਨਾਲ।
ਨਹੀਂ, ਆਪਣੇ ਕਰਤੱਵ ਨਾਲ।
ਗੁਰੂ ਸਾਹਿਬ ਜਾਣਦੇ ਸੀ ਕਿ ਇਹਨਾਂ ਗੱਲਾਂ ਦੇ ਨਾਲ ਇਹ ਦਿੱਲੀ ਦਾ ਤਖਤ ਬੇਚੈਨ ਹੋ ਜਾਏਗਾ।
ਗੁਰੂ ਸਾਹਿਬ ਜਾਣਦੇ ਸੀ ਕਿ ਇਹਨਾਂ ਗੱਲਾਂ ਦੇ ਨਾਲ ਦਿੱਲੀ ਦਾ ਤਖਤ ਬੇਚੈਨ ਹੋ ਜਾਏ।
ਦੇਖ ਲਓ ਜੇ ਹੋ ਸਕਦਾ ਸ਼ਾਇਦ ਚਾਲੀਵੇਂ ਦਿਨ ਤੱਕ ਤੇ ਸਮਝ ਆਈ ਜਾਵੇ।
ਦੇਖ ਲਓ, ਜੇ ਹੋ ਸਕਦਾ ਸ਼ਾਇਦ ਚਾਲੀਵੇਂ ਦਿਨ ਤੱਕ ਸਮਝ ਆਈ ਜਾਵੇ।
ਸੰਗਤ ਦੀ ਇੱਕ ਮਰਜ਼ਾਦਾ ਹੈ,
ਸੰਗਤ ਦੀ ਇੱਕ ਮਰਜ਼ਾਦਾ
ਸਾਨੂੰ ਸਿੱਖਣੀ ਚਾਹੀਦੀ ਹੈ।
ਸਾਨੂੰ ਸਿੱਖਣੀ ਚਾਹੀਦੀ।
ਮੇਰੇ ਕਿਸੇ ਭਾਵੇਂ ਮੈਂ ਕਿੱਡਾ ਹੀ ਸ਼ਰਧਾ ਵਸ ਹੋ ਕੇ ਕੰਮ ਕਰ ਰਿਹਾ, ਕਿਤੇ ਕੋਈ ਡਿਸਟਰਬ ਤਾਂ ਨਹੀਂ ਹੋ ਰਿਹਾ।
ਮੇਰੇ ਕਿਸੇ ਭਾਵੇਂ ਮੈਂ ਕਿੱਡੇ ਹੀ ਸ਼ਰਧਾ ਵਸ ਹੋ ਕੇ ਕੰਮ ਕਰ ਰਿਹਾ, ਡਿਸਟਰਬ ਤਾਂ ਨਹੀਂ ਹੋ ਰਿਹਾ।
ਜੋ ਵੀ ਕਰਨਾ ਸੰਭਲ ਕੇ ਕੀਤਾ ਜਾਏ।
ਜੋ ਵੀ ਕਰਨਾ ਸੰਭਲ ਕੇ ਕੀਤਾ ਜਾਏ।
ਸਾਧ ਸੰਗਤ ਜੀ,
ਸਾਧ ਸੰਗਤ ਜੀ,
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਭ ਤੋਂ ਪਹਿਲਾਂ
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਭ ਤੋਂ ਪਹਿਲਾਂ
ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ, ਗੁਰਤਾ ਗੱਦੀ ਦਾ ਤਖਤ ਸੰਭਾਲਿਆ।
ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ, ਗੁਰਤਾ ਗੱਦੀ ਦਾ ਤਖਤ ਸੰਭਾਲਿਆ।
ਮੈਂ ਆਪ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਦੇ ਕੁਝ ਸੁਨਹਿਰੇ ਪੱਖਾਂ ਦੀ ਬੇਨਤੀ ਕਰਨੀ ਹੈ।
ਮੈਂ ਆਪ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਜੀਵਨ ਦੇ ਕੁਝ ਸੁਨਹਿਰੇ ਪੱਖਾਂ ਦੀ ਬੇਨਤੀ ਕਰਨੀ।
ਮੈਂ ਕੋਈ ਐਸੀ ਕਥਾ ਕਹਾਣੀ ਲੰਮੀ ਨਹੀਂ ਛੇੜਨੀ ਤੁਹਾਡੇ ਨਾਲ, ਕਿਉਂਕਿ ਜਿਸ ਗੁਰੂ ਦਾ ਦਰ ਹੈ, ਜਿਸ ਗੁਰੂ ਦਾ ਘਰ ਹੈ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ।
ਮੈਂ ਕੋਈ ਐਸੀ ਕਥਾ ਕਹਾਣੀ ਲੰਮੀ ਨਹੀਂ ਛੇੜਨੀ ਤੁਹਾਡੇ ਨਾਲ, ਗੁਰੂ ਦਾ ਦਰ ਹੈ, ਜਿਸ ਗੁਰੂ ਦਾ ਘਰ ਹੈ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ।
ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਸੱਚੇ ਪਾਤਸ਼ਾਹ ਜੀ ਨੇ
ਸੱਚੇ ਪਾਤਸ਼ਾਹ ਜੀ ਨੇ
ਫੌਜ ਦੀ ਭਰਤੀ ਕੀਤੀ, ਸ਼ਸਤਰ ਚੁੱਕੇ।
ਫੌਜ ਦੀ ਭਰਤੀ ਸ਼ਸਤਰ।
ਤਾਂ ਮਹਾਰਾਜ ਸਾਹਿਬ ਨੇ ਦੇਖਿਆ ਕਿ ਸ਼ਸਤਰ ਤੇ ਸੰਸਾਰ ਦੇ ਵਿੱਚ
ਮਹਾਰਾਜ ਸਾਹਿਬ ਨੇ ਦੇਖਿਆ ਕਿ ਸ਼ਸਤਰ ਤੇ ਸੰਸਾਰ ਦੇ ਵਿੱਚ
ਕੋਈ ਵੀ ਰੱਖ ਸਕਦਾ ਹੈ,
ਕੋਈ ਵੀ ਰੱਖ ਸਕਦਾ,
ਦਿੱਲੀ ਦੇ ਤਖਤ ਨੂੰ ਇਹਦੇ ਨਾਲ ਫਰਕ ਨਹੀਂ ਪਏਗਾ।
ਦਿੱਲੀ ਦੇ ਤਖਤ ਇਹਦੇ ਨਾਲ ਫਰਕ ਨਹੀਂ ਪਏਗਾ।
ਤੋ ਪਾਤਸ਼ਾਹ ਜੀ ਨੇ ਫੈਸਲਾ ਕੀਤਾ
ਤੋ ਪਾਤਸ਼ਾਹ ਜੀ ਨੇ ਫੈਸਲਾ ਕੀਤਾ
ਕਿ ਹੁਣ ਤਖਤ ਦੀ ਸਿਰਜਣਾ ਕੀਤੀ ਜਾਏਗੀ,
ਕਿ ਹੁਣ ਤਖਤ ਦੀ ਸਿਰਜਣਾ ਕੀਤੀ ਜਾਏ,
ਔਰ ਜਿਸ ਤਖਤ ਦੀ ਸਿਰਜਣਾ ਕੀਤੀ ਜਾਏਗੀ ਉਹ ਤਖਤ ਕਿਸੇ ਬੰਦੇ ਦਾ ਨਹੀਂ ਹੋਏਗਾ, ਉਹ ਤਖਤ ਵੀ ਅਕਾਲ ਦਾ ਹੋਏਗਾ।
ਔਰ ਜਿਸ ਤਖਤ ਦੀ ਸਿਰਜਣਾ ਕੀਤੀ ਜਾਏਗੀ ਉਹ ਤਖਤ ਕਿਸੇ ਬੰਦੇ ਦਾ ਨਹੀਂ ਹੋਏਗਾ, ਉਹ ਤਖਤ ਵੀ ਅਕਾਲ ਦਾ ਹੋਏਗਾ।
ਅਕਾਲ ਤਖਤ ਸਾਹਿਬ
ਅਕਾਲ ਤਖਤ ਸਾਹਿਬ
ਹਰਮੰਦਰ ਸਾਹਿਬ ਜੀ ਦੇ ਸਾਹਮਣੇ
ਹਰਿਮੰਦਰ ਸਾਹਿਬ ਜੀ ਦੇ ਸਾਹਮਣੇ
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਰਚਨਾ ਕੀਤੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਰਚਨਾ ਕੀਤੀ।
ਕਮਾਲ ਦੀ ਬਾਤ ਇਹ ਹੈ
ਕਮਾਲ ਦੀ ਬਾਤ ਇਹ ਹੈ,
ਕਿ ਉਸ ਵਕਤ ਜਿਹੜਾ ਦਿੱਲੀ ਦੇ ਤਖਤ ਦਾ ਪੈਮਾਨਾ ਸੀ
ਉਸ ਵਕਤ ਜਿਹੜਾ ਦਿੱਲੀ ਦੇ ਤਖਤ ਦਾ ਪੈਮਾਨਾ ਸੀ
ਕਿ ਧਰਤੀ ਤੋਂ ਦਿੱਲੀ ਦੇ ਤਖਤ ਤੇ ਬੈਠਣ ਵਾਲਾ ਬਾਦਸ਼ਾਹ ਕਿੰਨੀ ਉੱਚੀ ਜਗ੍ਹਾ ਜਾ ਕੇ ਬੈਠਦਾ ਹੈ,
ਕਿ ਧਰਤੀ ਤੋਂ ਦਿੱਲੀ ਦੇ ਤਖਤ ਤੇ ਬੈਠਣ ਵਾਲਾ ਬਾਦਸ਼ਾਹ ਕਿੰਨੀ ਉੱਚੀ ਜਗ੍ਹਾ ਜਾ ਕੇ ਬੈਠਦਾ ਹੈ,
ਇਹ ਪੈਮਾਨਾ ਪਤਾ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਗਿਆਰਾਂ ਫੁੱਟ ਦਿੱਲੀ ਦੇ ਤਖਤ ਤੋਂ ਉੱਚਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਾਜਨਾ ਕੀਤੀ, ਇਹ ਤਖਤ ਬਣਾਇਆ।
ਇਹ ਪੈਮਾਨਾ ਪਤਾ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਿਆਰਾਂ ਫੁੱਟ ਦਿੱਲੀ ਦੇ ਤਖਤ ਤੋਂ ਉੱਚਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਾਜਨਾ ਕੀਤੀ, ਇਹ ਤਖਤ ਬਣਾਇਆ।
ਗਿਆਰਾਂ ਫੁੱਟ ਦੀ ਉਚਾਈ ਰੱਖੀ, ਨੀਵਾਂ ਕਰ ਦਿੱਤਾ ਬਿਨਾਂ ਕੁਛ ਕਹੇ।
ਗਿਆਰਾਂ ਫੁੱਟ ਦੀ ਉਚਾਈ ਰੱਖੀ, ਨੀਵਾਂ ਕਰ ਦਿੱਤਾ ਬਿਨਾਂ ਕੁਛ ਕਹੇ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿਹੜੀ ਸੰਸਾਰ ਦੀ ਇੱਕ ਮਰਜ਼ਾਦਾ ਹੈ, ਕਹਿੰਦੇ ਕਿਸੇ ਦੀ ਲੀਕ ਨੂੰ ਮੇਟਣਾ, ਉਹਦੇ ਨਾਲ ਝਗੜਾ ਕਰਨ ਦੀ ਲੋੜ ਨਹੀਂ, ਉਹਦੇ ਬਰਾਬਰ ਇੱਕ ਲੰਮੀ ਲਾਈਨ ਖਿੱਚ ਦਿਓ ਤੇ ਉਹਦੀ ਹਸਤੀ ਆਪਣੇ ਆਪ ਮਿਟ ਜਾਏਗੀ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿਹੜੀ ਸੰਸਾਰ ਦੀ ਮਰਜ਼ਾਦਾ ਹੈ, ਕਿਸੇ ਦੀ ਲੀਕ ਨੂੰ ਮੇਟਣਾ, ਉਹਦੇ ਨਾਲ ਝਗੜਾ ਕਰਨ ਦੀ ਲੋੜ ਨਹੀਂ, ਉਹਦੇ ਬਰਾਬਰ ਇੱਕ ਲੰਮੀ ਲਾਈਨ ਖਿੱਚ ਦਿਓ ਤੇ ਉਹਦੀ ਹਸਤੀ ਆਪਣੇ ਆਪ ਜਾਏਗੀ।
ਦਿੱਲੀ ਦਾ ਤਖਤ ਅੱਜ ਕਿਸੇ ਕੋਲ ਤੇ ਕੱਲ ਕਿਸੇ ਕੋਲ, ਪਰਸੋਂ ਕਿਸੇ ਕੋਲ, ਸਦੀਆਂ ਤੋਂ ਠੇਡੇ ਖਾਂਦਾ ਆ ਰਿਹਾ ਹੈ, ਪਰ ਅਕਾਲ ਤਖਤ ਸਾਹਿਬ ਜਿੱਥੇ ਹੈ ਉੱਥੇ ਹੀ ਰਹੇਗਾ, ਉੱਥੇ ਹੀ ਹੈ ਤੇ ਉੱਥੇ ਹੀ ਰਹਿਣਾ।
ਦਿੱਲੀ ਦਾ ਤਖਤ ਅੱਜ ਕਿਸੇ ਕੋਲ ਤੇ ਕੱਲ ਕਿਸੇ ਕੋਲ, ਪਰਸੋਂ ਕਿਸੇ ਕੋਲ, ਸਦੀਆਂ ਤੋਂ ਠੇਡੇ ਆ ਰਿਹਾ ਹੈ, ਪਰ ਅਕਾਲ ਤਖਤ ਸਾਹਿਬ ਜਿੱਥੇ ਹੈ ਰਹੇਗਾ, ਉੱਥੇ ਹੈ, ਉੱਥੇ ਰਹਿਣਾ।
ਔਰ ਇਹ ਵੀ ਇਤਿਹਾਸ ਗਵਾਹੀ ਦਿੰਦਾ ਹੈ ਕਿ ਜਿਹਨੇ ਜਿਹਨੇ ਵੀ ਆ ਕੇ ਇਸ ਅਕਾਲ ਤਖਤ ਸਾਹਿਬ ਦੇ ਨਾਲ ਟੱਕਰ ਲਾਈ, ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਕੋਈ ਫਰਕ ਨਹੀਂ ਪਿਆ, ਪਰ ਅਕਾਲ ਤਖਤ ਸਾਹਿਬ ਦੀ ਇਸ ਮਹਾਨ ਤਖਤ ਨਾਲ ਟਕਰਾਉਣ ਵਾਲਾ ਇਸ ਦੁਨੀਆ ਤੋਂ ਚੂਰ ਚੂਰ ਹੋ ਗਿਆ।
ਔਰ ਇਹ ਵੀ ਇਤਿਹਾਸ ਗਵਾਹੀ ਦਿੰਦਾ ਹੈ ਜਿਹਨੇ ਜਿਹਨੇ ਵੀ ਆ ਕੇ ਇਸ ਅਕਾਲ ਤਖਤ ਸਾਹਿਬ ਦੇ ਨਾਲ ਟੱਕਰ ਲਾਈ, ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਕੋਈ ਫਰਕ ਨਹੀਂ ਪਿਆ, ਪਰ ਅਕਾਲ ਤਖਤ ਸਾਹਿਬ ਦੀ ਇਸ ਮਹਾਨ ਤਖਤ ਨਾਲ ਟਕਰਾਉਣ ਵਾਲਾ ਇਸ ਦੁਨੀਆ ਤੋਂ ਚੂਰ ਚੂਰ ਹੋ ਗਿਆ।
ਗਿਣਤੀਆਂ ਨੇ, ਗਿਆਰਾਂ ਫੁੱਟ ਉੱਚਾ ਰੱਖਿਆ।
ਗਿਆਰਾਂ ਫੁੱਟ
ਅੱਗ ਲੱਗੀ
ਅੱਗ ਲੱਗੀ
ਦਿੱਲੀ ਦੇ ਦਰਬਾਰ ਦੇ ਵਿੱਚ।
ਦਿੱਲੀ ਦੇ ਦਰਬਾਰ ਦੇ ਵਿੱਚ,
ਪਰ ਹੁਣ ਕਹਿਣ ਤਾਂ ਕਹਿਣ ਕੀ,
ਪਰ ਉਹ ਕਹਿਣ ਤਾਂ ਕਹਿਣ,
ਅਸਲ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਜਿਹੜਾ ਕਾਰਨ ਸੀ,
ਅਸਲ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਜਿਹੜਾ ਕਾਰਨ ਸੀ,
ਵੱਡੇ ਦੋ ਕਾਰਨ ਸੀ।
ਵੱਡੇ ਦੋ ਕਾਰਨ ਸੀ।
ਆ ਚੰਦੂ ਉਹਨਾਂ ਦੀਆਂ ਤਾਂ ਐਵੇਂ ਕਹਾਣੀਆਂ ਨੇ ਨਾਲ ਜੁੜੀਆਂ ਹੋਈਆਂ।
ਚੰਦੂ ਉਹਨਾਂ ਦੀਆਂ ਤਾਂ ਕਹਾਣੀਆਂ ਨੇ ਨਾਲ ਜੁੜੀਆਂ ਹੋਈਆਂ।
ਸਭ ਤੋਂ ਵੱਡਾ ਕਾਰਨ ਸੀ ਹਰਮੰਦਰ ਸਾਹਿਬ ਵਰਗਾ ਇਸ ਦੁਨੀਆ ਤੇ ਤੀਰਥ ਦਾ ਨਿਰਮਾਣ ਹੋ ਜਾਣਾ, ਜਿਹਦੇ ਵਰਗਾ ਇਹ ਨਿਸ਼ਚਿਤ ਹੋ ਗਿਆ ਕਿ ਇਸ ਦੁਨੀਆ ਤੇ ਕੀ ਕਿ ਅਗਲੀ ਦੁਨੀਆ ਦੇ ਵਿੱਚ ਵੀ ਐਸਾ ਤੀਰਥ ਨਹੀਂ ਹੈ।
ਸਭ ਤੋਂ ਵੱਡਾ ਕਾਰਨ ਸੀ ਹਰਿਮੰਦਰ ਸਾਹਿਬ ਵਰਗਾ ਇਸ ਦੁਨੀਆ ਤੇ ਦਾ ਨਿਰਮਾਣ ਹੋ ਜਾਣਾ, ਜਿਹਦੇ ਵਰਗਾ ਇਹ ਨਿਸ਼ਚਿਤ ਹੋ ਗਿਆ ਇਸ ਦੁਨੀਆ ਤੇ ਕੀ ਦੁਨੀਆ ਦੇ ਵਿੱਚ ਵੀ ਐਸਾ ਤੀਰਥ ਨਹੀਂ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ।
ਡਿਠੇ ਸਭੇ ਥਾਵ ਨਹੀਂ
ਹਰਮੰਦਰ ਸਾਹਿਬ ਦਾ ਤੀਰਥ ਸਥਾਪਨਾ ਹੋਈ,
ਹਰਿਮੰਦਰ ਸਾਹਿਬ ਦਾ ਤੀਰਥ ਸਥਾਪਨਾ ਹੋਈ,
ਹਰਮੰਦਰ ਹਰ ਸਾਜਿਆ।
ਹਰਿਮੰਦਰ ਹਰ ਸਾਜਿਆ।
ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਸਾਹਿਬ ਵਾਲੀ ਉਸ ਪਾਵਨ ਅਸਥਾਨ ਤੇ ਬੈਠ ਕੇ
ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਸਾਹਿਬ ਵਾਲੀ ਪਾਵਨ ਅਸਥਾਨ ਤੇ ਬੈਠ ਕੇ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਇਕੱਤਰ ਕਰਕੇ ਤੇ ਸਮਾਂ ਆਇਆ ਭਾਦਰੋਂ ਸੁਦੀ ਏਕਮ ਸੰਮਤ ਸੋਲਾਂ ਸੌ ਇਕਾਹਠ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਕਰ ਦਿੱਤਾ ਔਰ ਦੁਨੀਆ ਦੇ ਉੱਤੇ ਡੰਕੇ ਤੇ ਚੋਟ ਵੱਜ ਗਈ। ਦਿੱਲੀ ਦੇ ਤਖਤ ਨੂੰ ਪਤਾ ਲੱਗ ਗਿਆ ਕਿ ਪਹਿਲਾਂ ਹਰਿਮੰਦਰ ਸਾਹਿਬ ਵਰਗਾ ਕੋਈ ਇਸ ਦੁਨੀਆ ਤੇ ਤੀਰਥ ਨਹੀਂ ਸੀ। ਔਰ ਯਾਦ ਰੱਖੇ ਇਹ ਦੁਨੀਆ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜਾ ਗ੍ਰੰਥ ਲਿਖਤਾ, ਹੁਣ ਉਹਦੇ ਵਰਗਾ ਇਸ ਦੁਨੀਆ ਤੇ ਕੋਈ ਗ੍ਰੰਥ ਵੀ ਹੈ ਨਹੀਂ। ਕਿਉਂਕਿ ਇਸ ਦੁਨੀਆ ਤੇ ਸਮੇਂ-ਸਮੇਂ ਤੇ ਗੁਰੂ ਬਹੁਤ ਆਏ, ਬਣੇ, ਪਰ ਸਦਾ ਨਹੀਂ ਰਹੇ। ਇਸ ਦੁਨੀਆ ਦੇ ਉੱਤੇ ਜਿਸ ਵਕਤ ਗੁਰਤਾ ਗੱਦੀ ਦਾ ਤਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੱਤਕ ਸੁਦੀ ਦੂਜ ਨੂੰ ਦਸਮ ਪਾਤਸ਼ਾਹ ਜੀ ਨੇ ਜਦੋਂ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਆਪ ਲੋਪ ਤਨ ਕਰਨ ਦੀ ਅਬ ਕੀਨੀ ਤਿਆਰੀ, ਸੰਗਤ ਕਿਸਕੇ ਆਸਰੇ ਅਬ ਜੀਐ ਵਿਚਾਰੀ। ਤਾਂ ਉਸ ਵਕਤ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, khalsa ji ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਹਿੰਦੇ ਗੁਰਸਿੱਖੋ, ਗੁਰੂ ਨਾਨਕ ਤੋਂ ਲੈ ਕੇ ਮੇਰੇ ਤੱਕ ਦੋ ਸੌ ਉਨਤਾਲੀ ਸਾਲ ਵਿੱਚ ਸਮੇਂ-ਸਮੇਂ ਤੇ ਸੰਸਾਰ ਤੇ ਸਰੀਰ ਪ੍ਰਗਟ ਹੋਏ, ਸਰੀਰ ਸਦਾ ਨਹੀਂ ਰਹੇ। ਪਰ ਅੱਜ ਤੋਂ ਬਾਅਦ ਇਹ ਯਾਦ ਰੱਖਿਓ, ਜਿਹੜੇ ਗੁਰੂ ਦੇ ਮੈਂ ਤੁਹਾਨੂੰ ਲੜ ਲਾ ਕੇ ਚੱਲਿਆ, ਇਹ ਗੁਰੂ ਪ੍ਰਗਟ ਤਾਂ ਹੋ ਗਿਆ, ਪਰ ਇਸ ਗੁਰੂ ਦੀ ਕਦੇ ਬਰਸੀ ਨਹੀਂ ਮਨਾਈ ਜਾਏਗੀ, ਇਹ ਜੁਗੋ ਜੁਗ ਅਟਲ ਰਹੇਗਾ। ਯੁੱਗ ਬਦਲ ਜਾਣਗੇ, ਜੁਗੋ ਜੁਗ ਅਟਲ ਦਾ ਮਤਲਬ ਯੁੱਗ ਬਦਲ ਜੂ, ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ, ਯੁੱਗ ਬਦਲ ਜਾਣਗੇ। ਬਿਆਲੀ ਲੱਖ ਵੀਹ ਹਜ਼ਾਰ ਸਾਲ ਹੈ ਉਮਰ ਚਾਰ ਯੁੱਗਾਂ ਦੀ, ਪਰ ਬਿਆਲੀ ਲੱਖ ਵੀਹ ਹਜ਼ਾਰ ਸਾਲ ਚਾਰ ਯੁੱਗ ਬੀਤਣ ਤੋਂ ਬਾਅਦ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਰਹਿਣਗੇ।